ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਨੇ। ਤੁਸੀਂ ਲਿਖਿਆ ਵੇਖ ਰਹੇ ਹੋ ਕਿ ਆਪਾਂ ਸੈਂਚੀ ਸਾਹਿਬ, ਪੋਥੀ ਸਾਹਿਬ ਨੂੰ ਇਕੱਠੀਆਂ ਰੱਖ ਸਕਦੇ ਹਾਂ ਜਾਂ ਨਹੀਂ। ਸੈਂਚੀ ਸਾਹਿਬ ਤੇ ਪੋਥੀ ਸਾਹਿਬ ਇੱਕੋ ਹੀ ਗੱਲ ਹੈ। ਕਈ ਵਾਰ ਕਈਆਂ ਨੂੰ ਸੈਂਚੀ ਸਾਹਿਬ ਦਾ ਪਤਾ ਨਹੀਂ ਹੁੰਦਾ ਕਿਹਨੂੰ ਕਹਿੰਦੇ ਨੇ, ਤਾਂ ਅਸੀਂ ਪੋਥੀ ਸਾਹਿਬ ਵੀ ਲਿਖਿਆ ਤੇ ਸੈਂਚੀ ਸਾਹਿਬ ਵੀ ਲਿਖਿਆ, ਇੱਕੋ ਨਾਂ ਨੇ। ਕਈ ਉਹਨੂੰ ਭਾਗ ਵੀ ਕਹਿ ਦਿੰਦੇ, ਪਹਿਲਾ ਦੂਜਾ ਭਾਗ ਵੀ ਕਹਿ ਦਿੰਦੇ ਆ। ਹੁਣ ਘਰਾਂ ਦੇ ਵਿੱਚ ਸੰਗਤ ਜੀ ਆਪਾਂ ਸੈਂਚੀਆਂ ਸਾਹਿਬ ਰੱਖੀਆਂ ਹੋਈਆਂ, ਪੋਥੀ ਸਾਹਿਬ ਰੱਖੀ ਹੋਈ ਹੈ। ਦੋ ਭਾਗ ਨੇ ਸੈਂਚੀ ਸਾਹਿਬ ਦੇ। ਕਈਆਂ ਦੇ ਵਿੱਚ ਜੇ ਆਪਾਂ ਟਕਸਾਲ ਵਾਲਾ ਭਾਗ ਵਰਤਦੇ ਹਾਂ ਤੇ ਉਹ ਦੋ ਨੇ। ਜੇ ਆਪਾਂ ਦੂਜੇ ਸ਼੍ਰੋਮਣੀ ਕਮੇਟੀ ਵਾਲੇ ਵਰਤਦੇ ਹਾਂ, ਸ਼ਬਦਾਰਥ ਜਿਹੜੇ ਭਾਗ ਆਉਂਦੇ ਪਏ ਨੇ, ਉਹ ਚਾਰ ਭਾਗ ਬਣੇ ਹੋਏ ਨੇ। ਭਾਵੇਂ ਚਾਰ ਭਾਗ ਬਣੇ ਤੁਹਾਡੇ ਕੋਲ ਨੇ, ਭਾਵੇਂ ਦੋ ਸੈਂਚੀ ਸਾਹਿਬ ਪੋਥੀਆਂ ਸੰਪੂਰਨ ਜਿਹੜੀ ਸੰਥਿਆ ਹੈ 1430 ਅੰਗ ਨੇ, ਜਿਨ੍ਹਾਂ ਵਿੱਚ ਦੋ ਭਾਗ ਭਾਵੇਂ ਚਾਰ ਭਾਗ ਨੇ। ਜੇ ਆਪਣੇ ਸੰਗਤ ਜੀ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹਨਾਂ ਦੇ ਘਰਾਂ ਵਿੱਚ ਜ਼ਰੂਰ ਦੋ ਭਾਗ ਜ਼ਰੂਰ ਹੋਣਗੇ ਜਾਂ ਚਾਰ ਭਾਗ, ਜਿਹੜੇ ਸ਼ਬਦਾਰਥ ਨੇ ਉਹ ਚਾਰ ਭਾਗ ਬਣਦੇ ਨੇ, ਉਹ ਜ਼ਰੂਰ ਹੋਣਗੇ। ਆਪਾਂ ਗਲਤੀ ਕਿੱਥੇ ਕਰ ਰਹੇ ਹਾਂ ਸੰਗਤ ਜੀ? ਕਈ ਵਾਰ ਦਰਸ਼ਨ ਕੀਤੇ ਨੇ ਘਰਾਂ ਵਿੱਚ ਜਾ ਕੇ ਪੋਥੀ ਸਾਹਿਬ, ਜਦੋਂ ਸੰਗਤਾਂ ਕਿ ਇੱਕ ਦੂਜੇ ਦੇ ਉੱਪਰ ਪੋਥੀਆਂ ਰੱਖ ਦਿੰਦੀਆਂ, ਇੱਕ ਦੂਜੇ ਦੇ ਉੱਪਰ ਪੋਥੀਆਂ ਰੱਖਦੀਆਂ, ਜਿਵੇਂ ਭਾਗ ਪਹਿਲਾ ਰੱਖਤਾ ਥੱਲੇ, ਉੱਪਰ ਦੂਜਾ ਭਾਗ ਰੱਖਤਾ। ਬਿਲਕੁਲ ਸੰਗਤ ਜੀ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ, ਇਹ ਚੇਤਾ ਰੱਖਣਾ, ਇਕੱਠੇ ਦੋਨੇ ਭਾਗ ਨਹੀਂ ਰੱਖਣੇ। ਫਿਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਣ ਜਾਂਦੇ ਨੇ, ਫਿਰ ਉੱਥੇ ਸਤਕਾਰ ਚੰਦੋਆ ਸਾਹਿਬ ਵੀ ਲੱਗਣਾ ਚਾਹੀਦਾ। ਇਸ ਕਰਕੇ ਧਿਆਨ ਰੱਖਣਾ ਸੰਗਤ ਜੀ, ਕਦੇ ਵੀ ਇੱਕ ਉੱਪਰ ਮੰਨ ਲਓ ਥੱਲੇ ਭਾਗ ਰੱਖ ਲਿਆ ਪਹਿਲਾ ਜਾਂ ਦੂਜਾ, ਉੱਪਰ ਦੂਜਾ ਭਾਗ ਰੱਖ ਲਿਆ, ਕਦੇ ਵੀ ਇਸ ਤਰ੍ਹਾਂ ਗਲਤੀ ਨਹੀਂ ਕਰਨੀ। ਤੁਸੀਂ ਕਿਵੇਂ ਰੱਖਣਾ ਹੈ ਸਰੂਪ ਦੇ ਭਾਗ, ਕਿਵੇਂ ਮਰਿਆਦਾ ਹੈ ਅਸਲ। ਸੰਗਤ ਜੀ ਇੱਕ ਪਾਸੇ ਆਪਾਂ ਸੈਂਚੀ ਪਹਿਲਾ ਭਾਗ ਰੱਖਿਆ ਪੋਥੀ ਸਾਹਿਬ, ਦੂਜੇ ਨਾਲ ਸਾਈਡ ਤੇ ਦੂਜਾ ਭਾਗ ਰੱਖਣਾ ਹੈ। ਜੇ ਚਾਰ ਭਾਗ ਨੇ, ਚਾਰ ਭਾਗ ਵੀ ਇਸ ਤਰ੍ਹਾਂ ਰੱਖਣੇ ਨੇ, ਮਤਲਬ ਇੱਕ ਦੂਜੇ ਦੇ ਉੱਪਰ ਨਹੀਂ ਰੱਖਣੇ ਕਦੇ ਵੀ, ਇੱਕ ਉੱਪਰ ਦੇ ਦੂਜਾ ਉੱਪਰ ਇਸ ਤਰ੍ਹਾਂ ਭਾਗ ਨਹੀਂ ਰੱਖਣੇ, ਨਾਲ ਸਾਈਡ ਤੇ ਰੱਖਣਾ ਹੈ। ਕਈ ਵਾਰ ਬਾਰੀ ਦੇ ਵਿੱਚ ਆਪਾਂ ਲੰਬਾਰੀਆਂ ਘਰਾਂ ਦੇ ਵਿੱਚ ਹੁੰਦੀਆਂ, ਲੰਬਾਰੀ ਦੇ ਵਿੱਚ ਸੰਗਤ ਜੀ ਖਾਨੇ ਬਣੇ ਹੁੰਦੇ ਨੇ, ਜਿਹਨੂੰ ਆਪਾਂ ਖਾਨੇ ਕਹਿ ਦਿੰਦੇ ਹਾਂ। ਜਿਵੇਂ ਪਹਿਲਾ ਖਾਨਾ, ਦੂਜਾ ਖਾਨਾ, ਤੀਜਾ ਖਾਨਾ, ਇਸ ਤਰ੍ਹਾਂ ਬਣੇ ਹੁੰਦੇ। ਆਪਾਂ ਥੱਲੇ ਪਹਿਲਾ ਭਾਗ ਖਾਨੇ 'ਚ, ਉੱਪਰਲੇ ਦੂਜਾ ਖਾਨੇ 'ਚ ਦੂਜਾ ਭਾਗ, ਤੀਜੇ 'ਚ ਤੀਜਾ ਭਾਗ, ਇਸ ਤਰ੍ਹਾਂ ਰੱਖ ਸਕਦੇ ਹਾਂ। ਪਰ ਇੱਕੋ ਖਾਨੇ ਦੇ ਵਿੱਚ ਇੱਕੋ ਸਰੂਪ ਇਕੱਠੇ ਨਹੀਂ ਰੱਖ ਸਕਦੇ, ਇੱਕ ਦੂਜੇ ਦੇ ਉੱਪਰ ਨਹੀਂ ਰੱਖ ਸਕਦੇ ਆਪਾਂ। ਇੱਕੋ ਖਾਨਾ ਬਣਿਆ ਅਲਮਾਰੀ ਦੇ ਵਿੱਚ, ਇੱਕ ਇੱਥੇ ਰੱਖਿਆ, ਦੂਜਾ ਇੱਥੇ, ਤੀਜਾ ਇੱਥੇ, ਚੌਥਾ, ਇਸ ਤਰ੍ਹਾਂ ਰੱਖ ਸਕਦੇ ਹਾਂ ਆਪਾਂ। ਮੇਰੀ ਗੱਲ ਨੂੰ ਤੁਸੀਂ ਸਮਝ ਗਏ ਹੋਵੋਗੇ ਕਿ ਸਰੂਪ ਜਿਹੜੇ ਸੈਂਚੀ ਸਾਹਿਬ, ਪੋਥੀ ਸਾਹਿਬ ਆ, ਖਾਨੇ ਦੇ ਵਿੱਚ ਸੰਗਤ ਜੀ ਇੱਕ ਦੂਜੇ ਦੇ ਉੱਪਰ ਨਹੀਂ ਰੱਖਣੇ, ਸਾਈਡ ਤੇ ਰੱਖਣੇ ਆ। ਜਾਂ ਜੇ ਖਾਨੇ 4 ਬਣੇ ਨੇ ਜਾਂ 2 ਬਣੇ ਨੇ, ਥੱਲੇ ਪਹਿਲਾ ਭਾਗ, ਉੱਪਰ ਦੂਜਾ ਭਾਗ ਦੂਜੇ ਖਾਨੇ ਦੇ ਵਿੱਚ। ਇਸ ਤਰ੍ਹਾਂ ਸਤਿਕਾਰ ਹੈ, ਇਸ ਤਰ੍ਹਾਂ ਹੀ ਮਰਿਆਦਾ ਹੈ। ਕਦੇ ਵੀ ਜੇ ਸੰਗਤ ਜੀ ਆਪਾਂ ਇੱਕ ਗੱਲ ਹੋਰ ਕਰ ਦਈਏ, ਆਪਾਂ ਫਿਰ ਸਮਾਪਤੀ ਕਰ ਦੇਣੀ ਹੈ। ਜੇ ਆਪਾਂ ਪੋਥੀ ਸਾਹਿਬ ਨੂੰ ਕਿਤੇ ਦੂਜੇ ਘਰ ਲੈ ਕੇ ਜਾਣਾ ਹੈ, ਮੰਨ ਲਓ ਕਿ ਆਪਾਂ ਸਹਿਜ ਪਾਠ ਕਰ ਰਹੇ ਹਾਂ ਘਰੇ ਤੇ ਕਿਸੇ ਸੱਜਣ ਨੇ ਆਪਣੇ ਕੋਲੋਂ ਪੋਥੀ ਸਾਹਿਬ ਮੰਗ ਲਈ ਕਿ ਅਸੀਂ ਵੀ ਸਹਿਜ ਪਾਠ ਕਰਨਾ, ਸਾਨੂੰ ਪੋਥੀ ਦੇ ਦਿਓ। ਆਪਾਂ ਪੋਥੀ ਸੰਗਤ ਜੀ ਦੇ ਦਿੰਦੇ ਹਾਂ, ਸੈਂਚੀ ਸਾਹਿਬ ਦੇ ਦਿੰਦੇ ਹਾਂ। ਕਦੇ ਵੀ ਦੋ ਭਾਗ ਇਕੱਠੇ ਇੱਕ ਦੂਜੇ ਦੇ ਉੱਪਰ ਰੱਖ ਕੇ ਨਹੀਂ ਲਿਜਾਣੇ, ਇਹ ਵੀ ਧਿਆਨ ਰੱਖਣਾ। ਦੋ ਭਾਗ ਇਕੱਠੇ ਸੰਪੂਰਨ ਸੰਥਿਆ 1430 ਅੰਗ ਜਿਹਦੇ ਵਿੱਚ ਹੋਣ, ਸੰਪੂਰਨ ਇਕੱਠੇ ਭਾਗ ਇੱਕ ਦੂਜੇ ਉੱਪਰ ਰੱਖ ਕੇ ਨਹੀਂ ਲਿਜਾਣੇ। ਜੇ ਆਪਾਂ ਲਿਜਾਣੇ ਆ, ਇੱਕ ਰੱਖ ਕੇ ਦੂਜਾ ਸਾਈਡ ਤੇ ਰੱਖਣਾ ਹੈ। ਇੱਕ ਪਹਿਲਾਂ ਰੱਖ ਕੇ ਆਪਾਂ ਟੇਚੀ ਵਿੱਚ ਲੈ ਕੇ ਜਾਂਦੇ ਜਾਂ ਕੋਈ ਵੀ ਆਪਣਾ ਜਿਹੜਾ ਸਾਧਨ ਬਣਿਆ ਹੁੰਦਾ ਲੈ ਕੇ ਜਾਂਦੇ, ਉੱਥੇ ਸਾਈਡ ਤੇ ਇੱਕ ਪਹਿਲਾ ਭਾਗ, ਦੂਜਾ ਸਾਈਡ ਤੇ ਦੂਜਾ ਭਾਗ, ਇਸ ਤਰ੍ਹਾਂ ਲੈ ਕੇ ਜਾਣਾ ਹੈ। ਇੱਕ ਦੂਜੇ ਦੇ ਉੱਪਰ ਰੱਖ ਕੇ ਕਦੇ ਵੀ ਭਾਗ ਆਪਾਂ ਦੂਜੀ ਥਾਂ ਤੇ ਲੈ ਕੇ ਜਾਣੇ ਆ ਤੇ ਨਹੀਂ ਲੈ ਕੇ ਜਾਣੇ। ਇਹ ਅਸਲ ਮਰਿਆਦਾ ਧਿਆਨ ਰੱਖਣਾ। ਆਪਾਂ ਇੱਥੇ ਗਲਤੀ ਕਰ ਲੈਂਦੇ ਹਾਂ, ਕਈ ਵਾਰ ਸੰਗਤਾਂ ਨੂੰ ਨਹੀਂ ਪਤਾ ਹੁੰਦਾ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ। ਸੋ ਧਿਆਨ ਰੱਖਣਾ, ਪੋਥੀ ਸਾਹਿਬ ਕਦੇ ਵੀ ਇੱਕ ਦੂਜੇ ਦੇ ਉੱਪਰ ਨਹੀਂ ਰੱਖਣੀ ਆ। ਪੋਥੀ ਸਾਹਿਬ ਦੇ ਉੱਪਰ ਕਦੇ ਗੁਟਕਾ ਸਾਹਿਬ ਵੀ ਨਹੀਂ ਰੱਖਣਾ, ਇਹ ਵੀ ਧਿਆਨ ਰੱਖਣਾ। ਗੁਟਕਾ ਸਾਹਿਬ ਦੇ ਉੱਪਰ, ਪੋਥੀ ਸਾਹਿਬ ਦੇ ਉੱਪਰ ਗੁਟਕਾ ਸਾਹਿਬ ਨਹੀਂ ਰੱਖਣਾ। ਪੋਥੀ ਸਾਹਿਬ ਕਈ ਸੰਗਤਾਂ ਦਾ ਵੀ ਮੈਸੇਜ ਆਇਆ ਸੀ ਕਿ ਜਿੱਥੇ ਅਸੀਂ ਆਰਾਮ ਕਰਦੇ ਹਾਂ ਜਿਸ ਕਮਰੇ ਦੇ ਅੰਦਰ, ਉੱਥੇ ਅਸੀਂ ਪੋਥੀ ਸਾਹਿਬ ਰੱਖ ਸਕਦੇ ਹਾਂ। ਸੰਗਤ ਜੀ ਰੱਖ ਸਕਦੇ ਹਾਂ, ਪਰ ਉੱਪਰ ਉੱਚਾ ਥਾਂ ਹੋਣਾ ਚਾਹੀਦਾ ਹੈ। ਉਸ ਵੱਲ ਆਪਣੇ ਪੈਰ ਨਹੀਂ ਹੋਣੇ ਚਾਹੀਦੇ, ਉਸ ਵੱਲ ਆਪਣਾ ਪਿੱਠ ਨਹੀਂ ਹੋਣੀ ਚਾਹੀਦੀ ਜਿਸ ਵੱਲ ਆਪਾਂ ਪੋਥੀਆਂ ਰੱਖੀਆਂ ਹੋਈਆਂ। ਇਹ ਧਿਆਨ ਰੱਖਣਾ ਕਿ ਉੱਪਰ ਉੱਚਾ ਥਾਂ ਹੋਵੇ, ਜਿੱਥੇ ਮਿੱਟੀ ਘੱਟਾ ਨਾ ਪੈਂਦਾ ਹੋਵੇ, ਉਸ ਨੂੰ ਢੱਕ ਕੇ ਰੱਖਣਾ ਪੋਥੀ ਸਾਹਿਬ ਨੂੰ। ਸੋ ਵੀਡੀਓ ਨੂੰ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀਆਂ ਸੰਗਤਾਂ ਇਹ ਗਲਤੀ ਕਰਦੀਆਂ ਉਹਨਾਂ ਕੋਲ ਪਹੁੰਚ ਜਾਵੇ। ਤੇ ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ ਰਾਤ ਨੂੰ 8:15 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।